ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਕਹਾਣੀ, ਤੁਸੀਂ ਉਸ ਨੂੰ ਪੂਰਾ ਸੁਣਨਾ ਹੈ। ਸਿਰਫ ਗਿਆਨ ਦੀਆਂ ਗੱਲਾਂ ਸੁਣ ਲੈਣ ਨਾਲ ਕੁਝ ਨਹੀਂ ਹੁੰਦਾ, ਉਹਨਾਂ ਤੇ ਅਮਲ ਕਰਨਾ ਪੈਂਦਾ ਹੈ। ਤਾਂ ਇਹ ਕਹਾਣੀ ਸੁਣੋ ਤੁਸੀਂ। ਇੱਕ ਸਮੇਂ ਦੀ ਗੱਲ ਹੈ, ਇੱਕ ਰਾਜਾ ਰਾਜ ਕਰਦਾ ਸੀ। ਉਸ ਦੇ ਮਹਿਲ ਵਿੱਚ ਇੱਕ ਬਹੁਤ ਹੀ ਖੂਬਸੂਰਤ ਬਗੀਚਾ ਸੀ। ਉਸ ਬਗੀਚੇ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਇੱਕ ਮਾਲੀ ਨੂੰ ਸੌਂਪੀ ਹੋਈ ਸੀ। ਉਹ ਮਾਲੀ ਵੀ ਉਸ ਬਗੀਚੇ ਦੀ ਦੇਖਭਾਲ ਬਹੁਤ ਚੰਗੀ ਤਰ੍ਹਾਂ ਕਰਦਾ ਸੀ ਅਤੇ ਸਾਰਾ ਦਿਨ ਪੇੜ ਪੌਦਿਆਂ ਵਿੱਚ ਹੀ ਗੁਜ਼ਾਰਦਾ ਸੀ। ਰਾਜਾ ਮਾਲੀ ਦੇ ਕੰਮ ਤੋਂ ਬਹੁਤ ਖੁਸ਼ ਸੀ। ਉਸ ਬਗੀਚੇ ਵਿੱਚ ਇੱਕ ਅਮਰੂਦ ਦਾ ਦਰਖਤ ਲੱਗਿਆ ਹੋਇਆ ਸੀ ਅਤੇ ਉਸ ਉੱਤੇ ਬਹੁਤ ਸਾਰੇ ਅਮਰੂਦ ਲੱਗੇ ਹੋਏ ਸਨ। ਇੱਕ ਦਿਨ ਕੀ ਹੁੰਦਾ ਵਾ ਕਿ ਇੱਕ ਤੋਤਾ ਉਸ ਬਗੀਚੇ ਵਿੱਚ ਆਉਂਦਾ ਹੈ। ਜਦੋਂ ਉਸ ਨੇ ਉਹ ਅਮਰੂਦ ਖਾਧੇ ਤਾਂ ਉਸ ਨੂੰ ਬਹੁਤ ਮਿੱਠੇ ਲੱਗੇ। ਉਸ ਦਿਨ ਤੋਂ ਬਾਅਦ ਉਹ ਤੋਤਾ ਰੋਜ਼ ਹੀ ਉਸ ਬਾਗ ਵਿੱਚ ਆਉਣ ਲੱਗਾ। ਉਹ ਤੋਤਾ ਉਸ ਅਮਰੂਦ ਦੇ ਰੁੱਖ ਉੱਤੇ ਬੈਠਦਾ, ਚੁਣ ਚੁਣ ਕੇ ਮਿੱਠੇ ਅਮਰੂਦ ਖਾ ਲੈਂਦਾ, ਕੱਚੇ ਅਤੇ ਅੱਧ ਪੱਕੇ ਅਮਰੂਦ ਉਹ ਥੱਲੇ ਸੁੱਟ ਦਿੰਦਾ। ਤੋਤੇ ਦੀ ਇਸ ਹਰਕਤ ਨੂੰ ਦੇਖ ਕੇ ਮਾਲੀ ਨੂੰ ਬੜਾ ਗੁੱਸਾ ਆਉਂਦਾ ਹੈ। ਉਸ ਨੂੰ ਉੱਥੋਂ ਭਜਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਉਹ ਸਫਲ ਨਾ ਹੋ ਪਾਉਂਦਾ। ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਜਦੋਂ ਉਸ ਤੋਤੇ ਨੂੰ ਭਜਾਉਣ ਵਿੱਚ ਸਫਲ ਨਾ ਹੋਇਆ ਤਾਂ ਉਹ ਰਾਜੇ ਕੋਲ ਚਲਿਆ ਗਿਆ, ਜੋ ਮਾਲੀ ਸੀ। ਮਾਲੀ ਨੇ ਰਾਜੇ ਨੂੰ ਤੋਤੇ ਦੀ ਉਸ ਹਰਕਤ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾਇਆ ਤੇ ਬੋਲਿਆ, ਮਹਾਰਾਜ, ਇਸ ਤੋਤੇ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ ਹੈ। ਮੇਰਾ ਸਾਰਾ ਸਮਾਂ ਉਸ ਨੂੰ ਭਜਾਉਣ ਵਿੱਚ ਹੀ ਨਿਕਲ ਜਾਂਦਾ ਹੈ ਤੇ ਬਾਕੀ ਪੌਦਿਆਂ ਦੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕਰ ਪਾਉਂਦਾ। ਉਸ ਨੂੰ ਕਾਬੂ ਕਰਨਾ ਮੇਰੇ ਵੱਸ ਦੀ ਗੱਲ ਨਹੀਂ, ਹੁਣ ਤੁਸੀਂ ਹੀ ਕੁਝ ਕਰੋ। ਤਾਂ ਰਾਜੇ ਨੇ ਆਖਿਰਕਾਰ ਖੁਦ ਹੀ ਸਮੱਸਿਆ ਨੂੰ ਸੁਲਝਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਬਾਗ ਵਿੱਚ ਗਿਆ ਤੇ ਅਮਰੂਦ ਦੀਆਂ ਟਾਹਣੀਆਂ ਵਿੱਚ ਲੁੱਕ ਕੇ ਬੈਠ ਗਿਆ। ਹਰ ਰੋਜ਼ ਦੀ ਤਰ੍ਹਾਂ ਤੋਤਾ ਆਇਆ ਤੇ ਉਸ ਅਮਰੂਦ ਦੇ ਰੁੱਖ ਤੇ ਬੈਠ ਕੇ ਅਮਰੂਦ ਖਾਣ ਲੱਗਿਆ। ਮੌਕਾ ਦੇਖ ਕੇ ਰਾਜੇ ਨੇ ਤੋਤੇ ਨੂੰ ਫੜ ਲਿਆ ਤੇ ਤੋਤੇ ਨੇ ਵੀ ਆਜ਼ਾਦ ਹੋਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਾ ਹੋ ਸਕਿਆ। ਅੰਤ ਵਿੱਚ ਉਸ ਤੋਤੇ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਉਸ ਨੂੰ ਛੱਡ ਦੇਵੇ।
ਰਾਜੇ ਨੇ ਜਿਵੇਂ ਉਸ ਦੀ ਗੱਲ ਨੂੰ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਤੋਤਾ ਫੇਰ ਬੋਲਿਆ, ਹੇ ਰਾਜਨ, ਜੇ ਤੂੰ ਮੈਨੂੰ ਛੱਡ ਦੇਵੇਂਗਾ ਤਾਂ ਮੈਂ ਤੈਨੂੰ ਗਿਆਨ ਦੀਆਂ ਚਾਰ ਗੱਲਾਂ ਦੱਸ ਸਕਦਾ ਹਾਂ। ਰਾਜੇ ਨੂੰ ਉਸ ਤੋਤੇ ਤੇ ਬਹੁਤ ਗੁੱਸਾ ਸੀ, ਪਰ ਫਿਰ ਉਸਨੇ ਉਸ ਦੀ ਗੱਲ ਮੰਨ ਲਈ ਤੇ ਬੋਲਿਆ, ਠੀਕ ਹੈ, ਪਹਿਲਾਂ ਤੂੰ ਮੈਨੂੰ ਗਿਆਨ ਦੀਆਂ ਉਹ ਚਾਰ ਗੱਲਾਂ ਦੱਸ, ਉਹਨਾਂ ਨੂੰ ਸੁਣ ਲੈਣ ਤੋਂ ਬਾਅਦ ਮੈਂ ਸੋਚਾਂਗਾ ਕਿ ਤੈਨੂੰ ਛੱਡਣਾ ਠੀਕ ਹੋਵੇਗਾ ਜਾਂ ਨਹੀਂ। ਉਹ ਤੋਤਾ ਰਾਜੇ ਦੀ ਇਸ ਗੱਲ ਨਾਲ ਸਹਿਮਤ ਹੋ ਗਿਆ ਤੇ ਬੋਲਿਆ, ਠੀਕ ਹੈ, ਸੁਣੋ, ਪਹਿਲੀ ਗੱਲ ਇਹ ਹੈ ਕਿ ਕਦੇ ਵੀ ਆਪਣੇ ਹੱਥ ਆਏ ਦੁਸ਼ਮਣ ਨੂੰ ਜਾਣ ਨਾ ਦਿਓ। ਰਾਜਾ ਬੋਲਿਆ, ਠੀਕ ਹੈ, ਹੁਣ ਦੂਜੀ ਗੱਲ। ਤੋਤਾ ਬੋਲਿਆ ਕਿ ਦੂਜੀ ਗੱਲ ਇਹ ਹੈ, ਕਦੇ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ। ਰਾਜੇ ਨੇ ਕਿਹਾ, ਬਹੁਤ ਵਧੀਆ, ਹੁਣ ਤੀਸਰੀ ਗੱਲ ਦੱਸੋ। ਉਹ ਤੋਤਾ ਬੋਲਿਆ, ਤੀਸਰੀ ਗੱਲ ਇਹ ਹੈ ਕਿ ਬੀਤੇ ਤੇ ਕਦੇ ਪਛਤਾਵਾ ਨਾ ਕਰੋ। ਰਾਜਾ ਬੋਲਿਆ, ਇਹ ਵੀ ਠੀਕ ਹੈ, ਹੁਣ ਚੌਥੀ ਗੱਲ ਦੱਸ। ਤੋਤਾ ਬੋਲਿਆ, ਹੇ ਰਾਜਨ, ਚੌਥੀ ਗੱਲ ਥੋੜ੍ਹੀ ਗਹਿਰੀ ਹੈ, ਮੈਂ ਉਹ ਤੁਹਾਨੂੰ ਦੱਸਣਾ ਤਾਂ ਚਾਹੁੰਦਾ ਹਾਂ, ਪਰ ਤੁਸੀਂ ਮੈਨੂੰ ਇੰਨੀ ਜ਼ੋਰ ਨਾਲ ਫੜਿਆ ਹੈ ਕਿ ਮੇਰਾ ਤਾਂ ਦਮ ਹੀ ਘੁੱਟ ਰਿਹਾ। ਕਿਰਪਾ ਕਰਕੇ ਤੁਸੀਂ ਆਪਣੀ ਪਕੜ ਢਿੱਲੀ ਕਰੋ ਤਾਂ ਜੋ ਚੌਥੀ ਗਿਆਨ ਦੀ ਗੱਲ ਮੈਂ ਤੁਹਾਨੂੰ ਦੱਸ ਸਕਾਂ। ਰਾਜੇ ਨੇ ਉਸ ਤੋਤੇ ਦੀ ਗੱਲ ਮੰਨ ਲਈ ਤੇ ਆਪਣੀ ਪਕੜ ਢਿੱਲੀ ਕਰ ਦਿੱਤੀ। ਪਕੜ ਢਿੱਲੀ ਹੋਣ ਨਾਲ ਤੋਤਾ ਰਾਜੇ ਦੇ ਹੱਥ ਚੋਂ ਨਿਕਲ ਗਿਆ ਅਤੇ ਰੁੱਖ ਦੀ ਇੱਕ ਉੱਚੀ ਟਾਹਣੀ ਉੱਤੇ ਬੈਠ ਗਿਆ। ਰਾਜਾ ਉਸ ਨੂੰ ਦੇਖਦਾ ਹੀ ਰਹਿ ਗਿਆ। ਰੁੱਖ ਦੀ ਟਾਹਣੀ ਉੱਤੇ ਬੈਠਾ ਤੋਤਾ ਬੋਲਿਆ ਕਿ ਚੌਥੀ ਗੱਲ ਇਹ ਹੈ ਕਿ ਸਿਰਫ ਗਿਆਨ ਦੀਆਂ ਗੱਲਾਂ ਸੁਣ ਲੈਣ ਨਾਲ ਕੁਝ ਵੀ ਨਹੀਂ ਹੁੰਦਾ, ਉਹਨਾਂ ਉੱਤੇ ਅਮਲ ਵੀ ਕਰਨਾ ਪੈਂਦਾ ਹੈ। ਜੇਕਰ ਤੁਸੀਂ ਉਹਨਾਂ ਗੱਲਾਂ ਉੱਤੇ ਅਮਲ ਨਹੀਂ ਕਰੋਗੇ ਤਾਂ ਉਹਨਾਂ ਗੱਲਾਂ ਨੂੰ ਸੁਣਨ ਦਾ ਵੀ ਕੋਈ ਫਾਇਦਾ ਨਹੀਂ ਹੋਵੇਗਾ। ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਮੈਂ ਤੁਹਾਨੂੰ ਗਿਆਨ ਦੀਆਂ ਤਿੰਨ ਗੱਲਾਂ ਦੱਸੀਆਂ ਸੀ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਅਣਸੁਣਿਆ ਕਰ ਦਿੱਤਾ। ਰਾਜੇ ਨੇ ਕਿਹਾ, ਪਹਿਲੀ ਗੱਲ ਮੈਂ ਦੱਸੀ ਸੀ ਕਿ ਆਪਣੇ ਹੱਥ ਆਏ ਦੁਸ਼ਮਣ ਨੂੰ ਕਦੇ ਨਾ ਜਾਣ ਦਿਓ, ਪਰ ਤੁਸੀਂ ਤਾਂ ਆਪਣੇ ਹੱਥੋਂ ਦੁਸ਼ਮਣ ਮਤਲਬ ਮੈਨੂੰ ਹੀ ਜਾਣ ਦਿੱਤਾ। ਦੂਸਰੀ ਗੱਲ ਇਹ ਸੀ ਕਿ ਅਸੰਭਵ ਗੱਲ ਉੱਤੇ ਕਦੇ ਭਰੋਸਾ ਨਾ ਕਰੋ, ਪਰ ਜਦੋਂ ਮੈਂ ਕਿਹਾ ਕਿ ਚੌਥੀ ਗੱਲ ਬੜੀ ਗਹਿਰੀ ਹੈ ਤਾਂ ਤੁਸੀਂ ਮੇਰੀਆਂ ਗੱਲਾਂ ਵਿੱਚ ਆ ਗਏ।
ਤੀਸਰੀ ਗੱਲ ਮੈਂ ਤੁਹਾਨੂੰ ਇਹ ਆਖੀ ਸੀ ਕਿ ਬੀਤੇ ਉੱਤੇ ਕਦੇ ਪਛਤਾਵਾ ਨਾ ਕਰੋ, ਪਰ ਦੇਖੋ, ਮੇਰੇ ਤੁਹਾਡੇ ਹੱਥ ਵਿੱਚੋਂ ਛੁੱਟ ਜਾਣ ਤੇ ਤੁਸੀਂ ਹੁਣ ਪਛਤਾਵਾ ਕਰ ਰਹੇ ਹੋ। ਇੰਨਾ ਕਹਿ ਕੇ ਤੋਤਾ ਉੱਥੋਂ ਉੱਡ ਗਿਆ ਤੇ ਰਾਜਾ ਹੱਥ ਮਲਦਾ ਹੀ ਰਹਿ ਗਿਆ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਿਰਫ ਗਿਆਨ ਇਕੱਠਾ ਕਰਨ ਨਾਲ ਕੋਈ ਗਿਆਨੀ ਨਹੀਂ ਬਣ ਜਾਂਦਾ, ਸਗੋਂ ਗਿਆਨੀ ਤਾਂ ਉਹ ਹੁੰਦਾ ਹੈ ਜੋ ਉਸ ਗਿਆਨ ਤੇ ਅਮਲ ਵੀ ਕਰਦਾ ਹੈ ਤੇ ਜ਼ਿੰਦਗੀ ਵਿੱਚ ਜੋ ਬੀਤ ਗਿਆ ਉਹ ਸਾਡੇ ਹੱਥ ਵਿੱਚ ਨਹੀਂ, ਪਰ ਜੋ ਚੱਲ ਰਿਹਾ ਸਮਾਂ ਹੈ ਉਹ ਸਾਡੇ ਹੱਥ ਵਿੱਚ ਹੀ ਹੈ। ਚੱਲ ਰਿਹਾ ਸਮਾਂ ਅੱਜ ਹੀ ਆਉਣ ਵਾਲਾ ਸੁਨਹਿਰੀ ਕੱਲ੍ਹ ਦਾ ਨਿਰਮਾਣ ਕਰੇਗਾ। ਇਸ ਲਈ ਆਪਣੇ ਅੱਜ ਵਿੱਚ ਰਹਿ ਕੇ ਇਸ ਨੂੰ ਜੀ ਲਾ ਕੇ ਇਸ ਵਿੱਚ ਸੁਧਾਰ ਕਰੋ ਅਤੇ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਕਰ ਰੱਖਣਾ ਤਾਂ ਕਿ ਨਵੀਂ ਵੀਡੀਓ ਵੀ ਦੇਖ ਸਕੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।